ਪੰਜਾਬ ਦੇ ਮਸ਼ਹੂਰ ਕਮੇਡੀਅਨ ਅਤੇ ਐਕਟਰ ਡਾਕਟਰ ਜਸਵਿੰਦਰ ਭੱਲਾ ਹੁਣ ਸਾਡੇ ਵਿਚਕਾਰ ਨਹੀਂ ਰਹੇ। 65 ਸਾਲ ਦੀ ਉਮਰ ਵਿੱਚ ਅੱਜ ਸਵੇਰੇ ਲਗਭਗ 4 ਵਜੇ ਉਹਨਾਂ ਨੇ ਮੋਹਾਲੀ ਦੇ ਇੱਕ ਹਸਪਤਾਲ ਵਿੱਚ ਆਪਣਾ ਅਖੀਰਲਾ ਸਾਹ ਲਿਆ। 2 ਦਿਨ ਪਹਿਲਾਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਆਇਆ ਸੀ ਅਤੇ ਉਦੋਂ ਤੋਂ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਸੀ। ਡਾਕਟਰਾਂ ਦੀ ਪੂਰੀ ਕੋਸ਼ਿਸ਼ ਦੇ ਬਾਵਜੂਦ ਉਹ ਜ਼ਿੰਦਗੀ ਦੀ ਜੰਗ ਹਾਰ ਗਏ। ਉਹਨਾਂ ਦਾ ਅੰਤਿਮ ਸੰਸਕਾਰ ਕੱਲ੍ਹ 23 ਅਗਸਤ ਦੁਪਹਿਰ 1 ਵਜੇ ਮੋਹਾਲੀ ਵਿੱਚ ਕੀਤਾ ਜਾਵੇਗਾ। ਉਹਨਾਂ ਦੀ ਧੀ, ਜੋ ਯੂਰਪ ਵਿੱਚ ਸੀ, ਪਿਤਾ ਦੇ ਦੇਹਾਂਤ ਦੀ ਖਬਰ ਸੁਣ ਕੇ ਵਾਪਸ ਆ ਰਹੀ ਹੈ। ਬੇਟਾ ਘਰ ਤੇ ਹੀ ਮੌਜੂਦ ਹੈ। ਜਸਵਿੰਦਰ ਭੱਲਾ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਦੋਰਾਹਾ ਵਿੱਚ ਹੋਇਆ ਸੀ। ਕਮੇਡੀ ਦੀ ਦੁਨੀਆ ਵਿੱਚ ਉਹਨਾਂ ਨੇ 1988 ਵਿੱਚ ਛਣਕਾਟਾ 88 ਨਾਲ ਕਦਮ ਰੱਖਿਆ। ਉਸ ਤੋਂ ਬਾਅਦ ਫਿਲਮ ਧੁੱਲਾ ਭੱਠੀ ਰਾਹੀਂ ਵੱਡੇ ਪਰਦੇ ਤੇ ਆਏ। ਉਹਨਾਂ ਦਾ ਕਿਰਦਾਰ ਚਾਚਾ ਚਤਰਾ ਹਰ ਪੰਜਾਬੀ ਪਰਿਵਾਰ ਵਿੱਚ ਇੱਕ ਹਾਊਸਹੋਲਡ ਨੇਮ ਬਣ ਗਿਆ। ਪਰ ਜਸਵਿੰਦਰ ਭੱਲਾ ਸਿਰਫ ਕਮੇਡੀਅਨ ਹੀ ਨਹੀਂ ਸਨ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਵੀ ਰਹੇ। ਯੂਨੀਵਰਸਿਟੀ ਦੇ ਬ੍ਰਾਂਡ ਐਂਬੈਸਡਰ ਬਣੇ ਅਤੇ ਕਿਸਾਨਾਂ ਤੱਕ ਨਵੀਆਂ ਟੈਕਨੋਲੋਜੀਜ਼ ਅਤੇ ਲਿਟਰੇਚਰ ਪਹੁੰਚਾਉਣ ਵਿੱਚ ਉਹਨਾਂ ਨੇ ਅਹਿਮ ਕਿਰਦਾਰ ਨਿਭਾਇਆ। ਉਹਨਾਂ ਦੇ ਨਿੱਜੀ ਜੀਵਨ ਵਿੱਚ ਕਈ ਉਤਾਰ ਚੜ੍ਹਾਅ ਆਏ। ਮਾਰਚ 2022 ਵਿੱਚ ਜਦੋਂ ਉਹ ਮੋਹਾਲੀ ਵਿੱਚ ਆਪਣੇ ਨਵੇਂ ਘਰ ਵਿੱਚ ਸ਼ਿਫਟ ਹੋਏ ਸਨ, ਉਸੇ ਵੇਲੇ ਉਹਨਾਂ ਦੇ ਘਰ ਵਿੱਚ ਵੱਡੀ ਚੋਰੀ ਹੋਈ ਸੀ। ਬਜ਼ੁਰਗ ਮਾਂ ਨੂੰ ਬੰਧਕ ਬਣਾ ਕੇ ਲੱਖਾਂ ਰੁਪਏ ਅਤੇ ਗਹਿਣੇ ਲੁੱਟੇ ਗਏ। ਉਹਨਾਂ ਦੇ ਜਾਣ ਨਾਲ ਇੰਡਸਟਰੀ ਅਤੇ ਫੈਨਸ ਦੋਵੇਂ ਸ਼ੌਕ ਵਿੱਚ ਹਨ। ਦੋਸਤ ਪਾਲ ਮੁਕੁੰਦ ਸ਼ਰਮਾ ਨੇ ਕਿਹਾ, ਇਹ ਨੁਕਸਾਨ ਕਦੇ ਪੂਰਾ ਨਹੀਂ ਹੋ ਸਕਦਾ। ਸਾਡਾ 40 ਸਾਲਾਂ ਦਾ ਸਾਥ ਸੀ। ਕਮੇਡੀਅਨ ਪੰਮੀ ਭੋਲੇ ਨੇ ਕਿਹਾ, ਉਹ ਦਿਲ ਅਤੇ ਸ਼ੂਗਰ ਦੀ ਬਿਮਾਰੀ ਨਾਲ ਜੂਝ ਰਹੇ ਸਨ, ਇਸ ਲਈ ਫਿਲਮਾਂ ਤੋਂ ਦੂਰੀ ਬਣਾ ਲਈ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਰਧਾਂਜਲੀ ਦਿੰਦਿਆਂ ਕਿਹਾ, ਛਣਕਾਟਾ ਦੀ ਛਣਕਾਰ ਹੁਣ ਬੰਦ ਹੋ ਗਈ ਹੈ। ਚਾਚਾ ਚਤਰਾ ਹਮੇਸ਼ਾ ਸਾਡੇ ਦਿਲ ਵਿੱਚ ਰਹੇਗਾ। ਉਧਰ ਪੰਜਾਬ ਕਾਂਗਰਸ ਨੇ ਵੀ ਦੁੱਖ ਜਤਾਇਆ ਅਤੇ ਕਿਹਾ ਕਿ ਜਸਵਿੰਦਰ ਭੱਲਾ ਨੇ ਆਪਣੀ ਕਲਾ ਨਾਲ ਹਮੇਸ਼ਾ ਲੋਕਾਂ ਨੂੰ ਹਸਾਇਆ ਅਤੇ ਖੁਸ਼ੀਆਂ ਦਿੱਤੀਆਂ। ਡਾਕਟਰ ਜਸਵਿੰਦਰ ਭੱਲਾ ਦਾ ਜਾਣਾ ਸਿਰਫ ਪੰਜਾਬੀ ਸਿਨੇਮਾ ਹੀ ਨਹੀਂ, ਸਗੋਂ ਪੂਰੇ ਸਮਾਜ ਲਈ ਇੱਕ ਵੱਡੀ ਘਾਟ ਹੈ। ਉਹ ਹਮੇਸ਼ਾ ਯਾਦ ਰਹਿਣਗੇ, ਇੱਕ ਆਰਟਿਸਟ, ਇੱਕ ਟੀਚਰ ਅਤੇ ਇੱਕ ਫਾਰਮਰਸ ਫਰੈਂਡ। ਪੰਜਾਬ ਦੇ ਮਸ਼ਹੂਰ ਕਮੇਡੀਅਨ ਅਤੇ ਐਕਟਰ ਡਾਕਟਰ ਜਸਵਿੰਦਰ ਭੱਲਾ ਹੁਣ ਸਾਡੇ ਵਿਚਕਾਰ ਨਹੀਂ ਰਹੇ। 65 ਸਾਲ ਦੀ ਉਮਰ ਵਿੱਚ ਅੱਜ ਸਵੇਰੇ ਲਗਭਗ 4 ਵਜੇ ਉਹਨਾਂ ਨੇ ਮੋਹਾਲੀ ਦੇ ਇੱਕ ਹਸਪਤਾਲ ਵਿੱਚ ਆਪਣਾ ਅਖੀਰਲਾ ਸਾਹ ਲਿਆ। 2 ਦਿਨ ਪਹਿਲਾਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਆਇਆ ਸੀ ਅਤੇ ਉਦੋਂ ਤੋਂ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਸੀ। ਡਾਕਟਰਾਂ ਦੀ ਪੂਰੀ ਕੋਸ਼ਿਸ਼ ਦੇ ਬਾਵਜੂਦ ਉਹ ਜ਼ਿੰਦਗੀ ਦੀ ਜੰਗ ਹਾਰ ਗਏ। ਉਹਨਾਂ ਦਾ ਅੰਤਿਮ ਸੰਸਕਾਰ ਕੱਲ੍ਹ 23 ਅਗਸਤ ਦੁਪਹਿਰ 1 ਵਜੇ ਮੋਹਾਲੀ ਵਿੱਚ ਕੀਤਾ ਜਾਵੇਗਾ। ਉਹਨਾਂ ਦੀ ਧੀ, ਜੋ ਯੂਰਪ ਵਿੱਚ ਸੀ, ਪਿਤਾ ਦੇ ਦੇਹਾਂਤ ਦੀ ਖਬਰ ਸੁਣ ਕੇ ਵਾਪਸ ਆ ਰਹੀ ਹੈ। ਬੇਟਾ ਘਰ ਤੇ ਹੀ ਮੌਜੂਦ ਹੈ। ਜਸਵਿੰਦਰ ਭੱਲਾ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਦੋਰਾਹਾ ਵਿੱਚ ਹੋਇਆ ਸੀ। ਕਮੇਡੀ ਦੀ ਦੁਨੀਆ ਵਿੱਚ ਉਹਨਾਂ ਨੇ 1988 ਵਿੱਚ ਛਣਕਾਟਾ 88 ਨਾਲ ਕਦਮ ਰੱਖਿਆ। ਉਸ ਤੋਂ ਬਾਅਦ ਫਿਲਮ ਧੁੱਲਾ ਭੱਠੀ ਰਾਹੀਂ ਵੱਡੇ ਪਰਦੇ ਤੇ ਆਏ। ਉਹਨਾਂ ਦਾ ਕਿਰਦਾਰ ਚਾਚਾ ਚਤਰਾ ਹਰ ਪੰਜਾਬੀ ਪਰਿਵਾਰ ਵਿੱਚ ਇੱਕ ਹਾਊਸਹੋਲਡ ਨੇਮ ਬਣ ਗਿਆ। ਪਰ ਜਸਵਿੰਦਰ ਭੱਲਾ ਸਿਰਫ ਕਮੇਡੀਅਨ ਹੀ ਨਹੀਂ ਸਨ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਵੀ ਰਹੇ। ਯੂਨੀਵਰਸਿਟੀ ਦੇ ਬ੍ਰਾਂਡ ਐਂਬੈਸਡਰ ਬਣੇ ਅਤੇ ਕਿਸਾਨਾਂ ਤੱਕ ਨਵੀਆਂ ਟੈਕਨੋਲੋਜੀਜ਼ ਅਤੇ ਲਿਟਰੇਚਰ ਪਹੁੰਚਾਉਣ ਵਿੱਚ ਉਹਨਾਂ ਨੇ ਅਹਿਮ ਕਿਰਦਾਰ ਨਿਭਾਇਆ। ਉਹਨਾਂ ਦੇ ਨਿੱਜੀ ਜੀਵਨ ਵਿੱਚ ਕਈ ਉਤਾਰ ਚੜ੍ਹਾਅ ਆਏ। ਮਾਰਚ 2022 ਵਿੱਚ ਜਦੋਂ ਉਹ ਮੋਹਾਲੀ ਵਿੱਚ ਆਪਣੇ ਨਵੇਂ ਘਰ ਵਿੱਚ ਸ਼ਿਫਟ ਹੋਏ ਸਨ, ਉਸੇ ਵੇਲੇ ਉਹਨਾਂ ਦੇ ਘਰ ਵਿੱਚ ਵੱਡੀ ਚੋਰੀ ਹੋਈ ਸੀ। ਬਜ਼ੁਰਗ ਮਾਂ ਨੂੰ ਬੰਧਕ ਬਣਾ ਕੇ ਲੱਖਾਂ ਰੁਪਏ ਅਤੇ ਗਹਿਣੇ ਲੁੱਟੇ ਗਏ। ਉਹਨਾਂ ਦੇ ਜਾਣ ਨਾਲ ਇੰਡਸਟਰੀ ਅਤੇ ਫੈਨਸ ਦੋਵੇਂ ਸ਼ੌਕ ਵਿੱਚ ਹਨ। ਦੋਸਤ ਪਾਲ ਮੁਕੁੰਦ ਸ਼ਰਮਾ ਨੇ ਕਿਹਾ, ਇਹ ਨੁਕਸਾਨ ਕਦੇ ਪੂਰਾ ਨਹੀਂ ਹੋ ਸਕਦਾ। ਸਾਡਾ 40 ਸਾਲਾਂ ਦਾ ਸਾਥ ਸੀ। ਕਮੇਡੀਅਨ ਪੰਮੀ ਭੋਲੇ ਨੇ ਕਿਹਾ, ਉਹ ਦਿਲ ਅਤੇ ਸ਼ੂਗਰ ਦੀ ਬਿਮਾਰੀ ਨਾਲ ਜੂਝ ਰਹੇ ਸਨ, ਇਸ ਲਈ ਫਿਲਮਾਂ ਤੋਂ ਦੂਰੀ ਬਣਾ ਲਈ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਰਧਾਂਜਲੀ ਦਿੰਦਿਆਂ ਕਿਹਾ, ਛਣਕਾਟਾ ਦੀ ਛਣਕਾਰ ਹੁਣ ਬੰਦ ਹੋ ਗਈ ਹੈ। ਚਾਚਾ ਚਤਰਾ ਹਮੇਸ਼ਾ ਸਾਡੇ ਦਿਲ ਵਿੱਚ ਰਹੇਗਾ। ਉਧਰ ਪੰਜਾਬ ਕਾਂਗਰਸ ਨੇ ਵੀ ਦੁੱਖ ਜਤਾਇਆ ਅਤੇ ਕਿਹਾ ਕਿ ਜਸਵਿੰਦਰ ਭੱਲਾ ਨੇ ਆਪਣੀ ਕਲਾ ਨਾਲ ਹਮੇਸ਼ਾ ਲੋਕਾਂ ਨੂੰ ਹਸਾਇਆ ਅਤੇ ਖੁਸ਼ੀਆਂ ਦਿੱਤੀਆਂ। ਡਾਕਟਰ ਜਸਵਿੰਦਰ ਭੱਲਾ ਦਾ ਜਾਣਾ ਸਿਰਫ ਪੰਜਾਬੀ ਸਿਨੇਮਾ ਹੀ ਨਹੀਂ, ਸਗੋਂ ਪੂਰੇ ਸਮਾਜ ਲਈ ਇੱਕ ਵੱਡੀ ਘਾਟ ਹੈ। ਉਹ ਹਮੇਸ਼ਾ ਯਾਦ ਰਹਿਣਗੇ, ਇੱਕ ਆਰਟਿਸਟ, ਇੱਕ ਟੀਚਰ ਅਤੇ ਇੱਕ ਫਾਰਮਰਸ ਫਰੈਂਡ।